ਜੈ ਪੀਰਾਂ ਦੀ, ਜੈ ਸਾਈਆਂ ਦੀ ਜੀ। ਮੈਂ ਤੁਹਾਡੀ ਬੇਟੀ ਲਵਿਸ਼ ਚੌਹਾਨ। ਸੋ ਬਹੁਤ ਖੁਸ਼ੀ ਦੀ ਗੱਲ ਹੈ ਕਿ ਸੋਲਾਂ ਨਵੰਬਰ ਨੂੰ ਸੱਭਿਆਚਾਰਕ ਯਾਦਗਾਰੀ ਮੇਲਾ ਜਗਤਾਰ ਪਰਵਾਨਾ ਜੀ ਦਾ ਬਹੁਤ ਹੀ ਧੂਮ-ਧਾਮ ਦੇ ਨਾਲ ਕਰਵਾਇਆ ਜਾ ਰਿਹਾ ਪਿੰਡ ਅਠੌਲੇ ਵਿੱਚ। ਸੋ ਮੈਂ ਸਪੈਸ਼ਲ thanks ਕਰਦੀ ਹਾਂ ਉਸ ਮੇਲੇ ਦੇ ਪ੍ਰਧਾਨ ਫਤਿਹ ਸਿੰਘ ਸੋਹਲ ਜੀ ਔਰ ਸਾਈਂ ਕਾਲੇ ਸ਼ਾਹ ਕਾਦਰੀ, ਜਿਨ੍ਹਾਂ ਦੀ ਰਹਿਨਮਾਈ ਹੇਠ ਵਿੱਚ ਮੈਨੂੰ ਹਾਜ਼ਰੀ ਦੇਣ ਦਾ ਮੌਕਾ ਮਿਲਿਆ। ਹੋਰ ਵੀ ਬਹੁਤ ਸਾਰੇ ਕਲਾਕਾਰ ਪਹੁੰਚਣਗੇ ਤੇ ਮੈਂ ਵੀ ਉੱਥੇ ਆਪਣੀ ਹਾਜ਼ਰੀ ਦੇਣ ਪਹੁੰਚ ਰਹੀ ਹਾਂ। ਮੈਂ ਸਾਰੀਆਂ ਸੰਗਤਾਂ ਨੂੰ ਹੱਥ ਜੋੜ ਕੇ ਬੇਨਤੀ ਕਰਦੀ ਹਾਂ, ਮੇਲੇ ਵਿੱਚ ਹੁੰਮ ਹੁਮਾ ਕੇ ਪਹੁੰਚੋ ਤੇ ਰੌਣਕ ਨੂੰ ਵਧਾਓ। ਜੈ ਪੀਰਾਂ ਦੀ, ਜੈ ਸਾਈਆਂ ਦੀ।
ਢੁੱਲ ਜਾਨੀਆਂ ਵੇ ਲਾਵਾਂ ਝਾਲਰ ਪੱਖੀਆਂ ਨੂੰ, ਜਦੋਂ ਦਾ ਤੂੰ ਤੁਰ ਵੇ ਗਿਓ ਰੋਣਾ ਪੈ ਗਿਆ ਅੱਖੀਆਂ ਨੂੰ, ਰੋਣਾ ਪੈ ਗਿਆ ਅੱਖੀਆਂ ਨੂੰ। ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਜੀ? ਮੈਂ ਤੁਹਾਡਾ ਆਪਣਾ ਲੋਕ ਗਾਇਕ ਦਲਵਿੰਦਰ ਦਿਆਲਪੁਰੀ ਇੱਕ ਗੱਲ ਤੁਹਾਡੇ ਸਾਰਿਆਂ ਨਾਲ ਸਾਂਝੀ ਕਰਕੇ ਖੁਸ਼ੀ ਮਹਿਸੂਸ ਕਰ ਰਿਹਾ ਕਿ ਮੇਲਾ ਮੇਲੀਆਂ ਦਾ, ਯਾਰਾਂ ਬੇਲੀਆਂ ਦਾ, ਤੇਤੀਵਾਂ ਸਾਈਂ ਜਗਤਾਰ ਪਰਵਾਨਾ ਅ, ਸੱਭਿਆਚਾਰਕ ਯਾਦਗਾਰੀ ਮੇਲਾ, ਜਿਹੜਾ ਕਿ ਅ, ਮਰਹੂਮ ਸੂਫੀ ਗਾਇਕ ਤੇ ਸ਼ਾਇਰ ਉਸਤਾਦ ਲੋਕ ਜਗਤਾਰ ਪਰਵਾਨਾ ਸਾਹਿਬ ਦੀ ਯਾਦ ਵਿੱਚ ਹੋਣ ਜਾ ਰਿਹਾ ਹੈ। ਤਰੀਕ ਨੋਟ ਕਰ ਲਓ, ਸੋਲਾਂ ਨਵੰਬਰ, ਦਿਨ ਸ਼ਨੀਵਾਰ। ਪਿੰਡ ਹੈਗਾ ਠੌਲਾ, ਜ਼ਿਲ੍ਹਾ ਜਲੰਧਰ। ਆਦਿ ਖੂਹੀ ਵਾਲ ਦੀ ਵੀ ਆਇਆ ਹੁੰਦਾ, ਕਾਲੇ ਸੰਘਿਆਂ ਵੱਲ ਦੀ ਵੀ ਆਇਆ ਹੁੰਦਾ ਤੇ ਕੋਹਾਲੇ ਵੱਲ ਦੀ ਵੀ ਆ ਆ ਜਾਂਦਾ ਹੈ। ਸਾਰਿਆਂ ਨੂੰ ਬੇਨਤੀ ਹੈ ਕਿ ਹੁੰਮ ਹੁਮਾ ਕੇ ਪਹੁੰਚੋ, ਜਿੱਥੇ ਮੇਲੇ ਦੇ ਸਰਪ੍ਰਸਤ, ਮੇਲੇ ਦੇ ਪ੍ਰਧਾਨ ਅ, ਭਾਜੀ ਫਤਿਹ ਸਿੰਘ ਸੋਹਲ ਸਾਹਿਬ ਉਚੇਚੇ ਤੌਰ ਤੇ ਯੂਕੇ ਤੋਂ ਫਲਾਈਟ ਲੈ ਕੇ ਮੇਲਾ ਕ- ਦੇਖਣ ਤੇ ਮੇਲਾ ਕਰਾਉਣ ਵਾਸਤੇ ਆ ਰਹੇ ਨੇ। ਇਹ ਜਾਣਕਾਰੀ ਸਾਡੇ ਕਾਰਜਕਾਰੀ ਪ੍ਰਧਾਨ ਅ, ਗੱਦੀ ਨਸ਼ੀਨ ਅ, ਕਾਲੇ ਸ਼ਾਹ ਜੀ, ਉਹਨਾਂ ਨਾਲ ਸਾਂਝੀ ਕਰਨ ਜਾ ਰਿਹਾ ਤੇ ਔਰ ਸਾਈਂ ਮਧੂ ਜੀ ਵੀ, ਜਿਹੜੇ ਅ, ਸਾਡੇ ਸੰਤ ਸਮਾਜ ਦੇ ਵੈਲਫੇਅਰ ਪੰਜਾਬ ਦੇ ਪ੍ਰਧਾਨ ਨੇ, ਔਰ ਸਾਡੇ ਅ, ਭਾਜੀ ਰਾਜਾ ਸੋਹਲ ਜੀ, ਸਾਰੇ ਉਚੇਚੇ ਤੌਰ ਤੇ ਕਲਾਕਾਰ ਬਹੁਤ ਸਾਰੇ ਪਹੁੰਚ ਰਹੇ ਨੇ, ਜਿਨ੍ਹਾਂ ਵਿੱਚੋਂ ਅ, ਭਾਜੀ ਕੇ ਐਸ ਮੱਖਣ ਸਾਹਿਬ, ਤੇਜੀ ਬਾਜਵਾ ਜੀ, ਦਾਸ ਦਲਵਿੰਦਰ ਦਿਆਲਪੁਰੀ, ਰੋਮੀ ਰੰਜਨ ਜੀ, ਔਰ ਲੱਖਾ ਨਾਥ ਜੀ, ਦੀਪਕ ਹੰਸ ਜੀ, ਸ- ਸੁਖਵੀਰ ਸੁੱਖੀ ਜੀ, ਜੱਸਾ ਫਤਿਹਪੁਰੀ, ਜੱਸਾ ਜਸ਼ਨਦੀਪ ਸਵੀਟੀ, ਸਣੀ ਮਿੱਤਲ, ਬਲਵਿੰਦਰ ਦਿਲਦਾਰ, ਹੋਰ ਬਹੁਤ ਸਾਰੇ ਫਨਕਾਰ ਆ ਰਹੇ ਨੇ, ਪੱਤਰਕਾਰ ਆ ਰਹੇ ਨੇ, ਪ- ਸਾਰਾ ਕਲਾਕਾਰ ਭਾਈਚਾਰਾ ਆ ਰਿਹਾ ਹੈ, ਕਿਉਂਕਿ ਮੇਲਾ ਤੁਹਾਡਿਆਂ ਨਾਲ ਸਾਰਿਆਂ ਨਾਲ ਸੋਭਦਾ। ਸਾਰਿਆਂ ਨੂੰ ਹੁੰਮ ਹੁਮਾ ਕੇ ਬੇਨਤੀ ਹੈ ਕਿ ਆਓ ਪਿੰਡ ਠੌਲਾ ਅ, ਸੋਲਾਂ ਨਵੰਬਰ ਨੂੰ ਪਹੁੰਚ ਕੇ ਰੌਣਕਾਂ ਲਾਉਂਦੇ ਆ, ਨਾਲੇ ਇੱਕ ਦੂਜੇ ਨੂੰ ਮਿਲਦੇ ਆ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡਾ ਆਪਣਾ ਜੀ ਐਸ ਕਲੇਰ, ਪਿੰਡ ਠੌਲੇ ਵਿਖੇ ਸ- ਜਨਾਬ ਜਗਤਾਰ ਪਰਵਾਨਾ ਜੀ ਦੇ ਨਾਂ ਤੇ ਸੱਭਿਆਚਾਰਕ ਮੇਲਾ ਕਰਵਾਇਆ ਜਾ ਰਿਹਾ ਹੈ, ਯਾਨੀ ਕਿ ਸੋਲਾਂ ਨਵੰਬਰ ਨੂੰ।
ਸਰਦਾਰ ਫਤਿਹ ਸਿੰਘ ਜੀ ਸੋਹਲ ਸਾਹਿਬ ਦੀ ਅਗਵਾਈ ਹੇਠ ਇਹ ਮੇਲਾ ਕਰਵਾਇਆ ਜਾ ਰਿਹਾ ਹੈ, ਗ੍ਰਾਮ ਪੰਚਾਇਤ ਪਿੰਡ ਅਠੌਲਾ, ਐਨ ਆਰ I ਵੀਰਾਂ ਦੇ ਸਹਿਯੋਗ ਦੇ ਨਾਲ। ਤੇ ਆਪ ਜੀ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਇਸ ਮੇਲੇ ਵਿੱਚ ਪਹੁੰਚਣ ਦੀ ਕਿਰਪਾਲਤਾ ਕਰਨ, ਜੋ ਕਿ ਮੇਲੇ ਵਿੱਚ ਪੰਜਾਬ ਦੇ ਨਾਮੀ ਕਲਾਕਾਰ ਪਹੁੰਚ ਰਹੇ ਆ, ਕੇ ਐਸ ਮੱਖਣ ਜੀ ਪਹੁੰਚ ਰਹੇ ਆ। ਤੇ ਆਪ ਜੀ ਨੂੰ ਬੇਨਤੀ ਕੀਤੀ ਜਾਂਦੀ ਹੈ, ਤੁਸੀਂ ਵੀ ਸੋਹਣੇ ਸੋਹਣੇ ਕੱਪੜੇ ਪਾ ਕੇ ਇਸ ਮੇਲੇ ਵਿੱਚ ਸੱਜ ਕੇ ਧੱਜ ਕੇ ਪਹੁੰਚਣ ਦੀ ਕਿਰਪਾਲਤਾ ਕਰਨੀ, ਮੇਲੇ ਦਾ ਆਨੰਦ ਮਾਣਨਾ। ਸਰਦਾਰ ਫਤਿਹ ਸਿੰਘ ਜੀ ਸੋਹਲ ਸਾਹਿਬ ਵੱਲੋਂ ਆਪ ਜੀ ਦਾ ਸਵਾਗਤ ਕੀਤਾ ਜਾ ਰਿਹਾ ਪ੍ਰਧਾਨ ਸਾਹਿਬ ਜੀ ਵੱਲੋਂ, ਤੇ ਪਹੁੰਚਣ ਦੀ ਕਿਰਪਾਲਤਾ ਕਰਨ। ਮੈਂ ਵੀ ਆ ਰਿਹਾ ਤੇ ਤੁਸੀਂ ਵੀ ਆ ਰਹੇ ਹੋ। ਮੇਲੇ ਦਾ ਆਨੰਦ ਹੀ ਕੁਝ ਵੱਖਰਾ ਹੋਣਾ। ਚੱਲ ਆਪਾਂ ਵੀ ਚੱਲੀਏ ਵੇ ਸੋਹਣਿਆ, ਸਾਨੂੰ ਕਾਹਦੀ ਚੋਰੀ, ਦੋ ਤਾਰਾ ਵੱਜਦਾ ਵੇ ਰਾਂਝਣਾ ਨੂਰ ਮਹਿਲ ਦੀ ਮੂਰੀ। ਠੀਕ ਆ ਦੋਸਤੋ, ਸੋਲਾਂ ਨਵੰਬਰ ਨੂੰ ਮਿਲਦੇ ਹਾਂ ਫਿਰ ਆਪਾਂ ਪਿੰਡ ਅਠੌਲੇ ਵਿਖੇ।